Bathinda Tharmal plant ਦੇ ਬੰਦ ਹੋਣ ਤੇ ਕੱਚੇ ਤੇ ਪੱਕੇ ਕਰਮਚਾਰੀ ਲਗਾਤਾਰ ਇਸ ਦਾ ਵਿਰੋਧ ਕਰ ਰਹੇ ਨੇ। ਪਿਛਲੇ ਦਿਨੀ ਥਰਮਲ ਕਰਮਚਾਰੀ ਯੂਨੀਅਨ ਨੇ ਐਲਾਨ ਕੀਤਾ ਸੀ ਕਿ ਵਿੱਤ ਮੰਤਰੀ ਮਨਪ੍ਰੀਤ ਬਾਦਲ ਦਾ ਬਠਿੰਡਾ ਪਹੁੰਚਣ ਤੇ ਵਿਰੋਧ ਕੀਤਾ ਜਾਵੇਗਾ, ਜਿਸ ਤੇ ਸ਼ਨੀਵਾਰ ਨੂੰ ਮਨਪ੍ਰੀਤ ਬਾਦਲ ਬਠਿੰਡਾ ਪਹੁੰਚਣ ਤੇ ਕਰਮਚਾਰੀਆਂ ਨੇ ਕਾਲੀਆਂ ਝੰਡੀਆਂ ਦਿਖਾ ਕੇ ਮਨਪ੍ਰੀਤ ਗੋ ਬੈਕ ਦੇ ਨਾਅਰੇ ਲਗਾ ਕੇ ਵਿਰੋਧ ਕੀਤਾ। ਉਹਨਾਂ ਕਿਹਾ ਕਿ ਜਦੋਂ ਤੱਕ Bathinda Tharmal plant ਚਾਲੂ ਨਹੀਂ ਹੋਵੇਗਾ, ਸੰਘਰਸ਼ ਜਾਰੀ ਰਹੇਗਾ।
ਐਜੀਟੇਸ਼ਨ ਸੀਗਾ ਅੱਜ ਦਾ ਤੁਹਾਡਾ, ਕੀ ਕਹਿਣਾ ਚਾਹੋਗੇ ਅੱਜ ਦਾ ਐਜੀਟੇਸ਼ਨ?
ਸਾਡਾ ਜਿਹੜਾ ਅੱਜ ਦਾ ਐਜੀਟੇਸ਼ਨ ਹੈ ਜੀ, ਇਹ ਲਗਾਤਾਰ ਜਿਹੜਾ ਸਾਡਾ ਫੈਸਲਾ ਕੀਤਾ ਹੋਇਆ ਹੈ ਕਿ ਜਿੰਨਾ ਚਿਰ ਸਰਕਾਰੀ ਥਰਮਲ ਬਠਿੰਡਾ ਤੇ ਰੋਪੜ ਦੇ ਜਿਹੜੇ ਬੰਦ ਕੀਤੇ ਯੂਨਿਟ ਹੈ, ਉਹ ਚਲਾਏ ਨਹੀਂ ਜਾਂਦੇ, ਮਨਪ੍ਰੀਤ ਬਾਦਲ ਬਠਿੰਡੇ ਦੇ ਵਿੱਚ ਜਿੱਥੇ ਵੀ ਆਊਗਾ, ਦਿਨੇ ਆਵੇ, ਸਵੇਰੇ ਆਵੇ, ਰਾਤ ਨੂੰ ਆਵੇ, ਅਸੀਂ ਇਹਦਾ ਘਿਰਾਓ ਕਰਨਾ ਹੀ ਕਰਨਾ ਔਰ ਕਾਲੇ ਝੰਡੇ ਨਾਲ ਵਿਖਾਵੇ ਇਹਦੇ ਕਰਨੇ ਹੀ ਕਰਨੇ ਆ।
ਉੱਥੇ ਹੀ ਇਸ ਪ੍ਰਦਰਸ਼ਨ ਤੇ ਮਨਪ੍ਰੀਤ ਬਾਦਲ ਨੇ Tharmal plant ਦੇ ਕਾਮਿਆਂ ਨੂੰ ਕਿਹਾ ਕਿ ਕਿਸੇ ਵੀ ਕਾਮੇ ਨੂੰ ਨੌਕਰੀ ਤੋਂ ਬਰਖਾਸਤ ਨਹੀਂ ਕੀਤਾ ਜਾ ਰਿਹਾ।
ਕਿਸੇ ਵੀ ਮੁਲਾਜ਼ਮ ਨੂੰ ਨੌਕਰੀ ਤੋਂ ਬਰਖਾਸਤ ਨਹੀਂ ਕਰਿਆ ਜਾ ਰਿਹਾ, ਨੌਕਰੀਆਂ ਘਟਾਈਆਂ ਨਹੀਂ ਜਾ ਰਹੀਆਂ। ਦੋ ਕਿਸਮ ਦੇ ਮੁਲਾਜ਼ਮ ਹੈ, ਇੱਕ ਪੱਕੇ ਹੈ, ਪੱਕਿਆਂ ਨੂੰ ਤਾਂ ਕਿਹਾ ਵੀ ਨਾਲ ਹੀ ਜਿਹੜਾ ਲਹਿਰਾ ਮੁਹੱਬਤ Tharmal plant ਹੈ, ਤੁਸੀਂ ਉਹਦੇ 'ਚ ਸ਼ਿਫਟ ਕਰ ਜਾਓ, ਤੇ ਜਿਹੜੇ ਠੇਕੇ ਤੇ ਮੁਲਾਜ਼ਮ ਹੈ ਉਹਨਾਂ ਨੂੰ ਕਿਹਾ ਕਿ ਬਠਿੰਡੇ ਔਰ ਪੱਕਿਆਂ ਨੂੰ ਵੀ ਤੇ ਕੱਚਿਆਂ ਨੂੰ ਵੀ ਬਠਿੰਡੇ ਤੋਂ ਬਾਹਰ ਬਦਲੀ ਨਹੀਂ ਹੋਏਗੀ। ਇਹ ਗਵਰਨਮੈਂਟ ਦਾ ਵਾਅਦਾ ਹੈ।
ਮਨਪ੍ਰੀਤ ਬਾਦਲ ਨੇ ਕਿਹਾ ਕਿ ਕਿਸੇ ਵੀ ਕਾਮੇ ਨੂੰ ਨੌਕਰੀ ਤੋਂ ਕੱਢਿਆ ਨਹੀਂ ਜਾ ਰਿਹਾ, ਪਰ ਫਿਰ ਵੀ Tharmal plant ਦੇ ਕਰਮਚਾਰੀ ਬਠਿੰਡਾ ਦੇ Tharmal plant ਨੂੰ ਚਾਲੂ ਕਰਨ ਦੀ ਮੰਗ ਤੇ ਅੜੇ ਹੋਏ ਨੇ। ਬਠਿੰਡਾ ਤੋਂ ਅਮਿਤ ਸ਼ਰਮਾ, Jagbani ਟੀਵੀ।